भारत माता की! वंदे, वंदे!
Lions Club Samana Gold Lions Club Samana Gold ਵੱਲੋਂ ਅੱਜ ਸਮਾਣਾ ਵਿਖੇ ਅੱਠਵੀਂ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇਹ ਰੈਲੀ ਸਮਾਣਾ ਦੇ ਤਹਿਸੀਲ ਪਾਰਕ ਤੋਂ ਸ਼ੁਰੂ ਹੋ ਕੇ ਸਮਾਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦੇ ਹੋਏ ਪਾਰਕ ਦੇ ਵਿੱਚ ਹੀ ਸੰਪੰਨ ਹੋਈ। ਇਸ ਵਿੱਚ ਵੱਡੀ ਗਿਣਤੀ ਦੇ ਵਿੱਚ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਭਾਗ ਲਿੱਤਾ ਗਿਆ। ਹਰ ਸਾਲ ਇਹ ਰੈਲੀ ਦੋ ਅਕਤੂਬਰ ਨੂੰ ਗਾਂਧੀ ਜਯੰਤੀ ਦੇ ਮੌਕੇ ਦੇ ਉੱਤੇ ਕੱਢੀ ਜਾਂਦੀ ਹੈ। ਇਸ ਵਾਰ ਦੋ ਅਕਤੂਬਰ ਨੂੰ ਦੁਸ਼ਹਿਰਾ ਹੋਣ ਕਰਕੇ ਇਸ ਦਾ ਸਮਾਂ ਜੋ ਹੈ ਉਹ ਪੰਜ ਅਕਤੂਬਰ ਡਿਸਾਈਡ ਕੀਤਾ ਗਿਆ ਸੀ। ਅੱਜ ਅੱਠਵੀਂ rally, cycle rally Lions Club Samana Gold ਵੱਲੋਂ ਕੱਢੀ ਗਈ ਹੈ। ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜੋ ਸਕੂਲ ਦੇ ਵਿਦਿਆਰਥੀ ਨੇ ਜਾਂ ਆਮ ਬੱਚੇ ਨੇ, ਚਾਹੇ ਉਹ ਵੱਡੀ ਉਮਰ ਦੇ ਨੇ, ਉਹਨਾਂ ਨੇ ਇਸ ਰੈਲੀ ਦੇ ਵਿੱਚ ਭਾਗ ਲਿੱਤਾ ਹੈ। ਇਸ ਰੈਲੀ ਦੇ ਮਾਧਿਅਮ ਦੇ ਨਾਲ ਸਵੱਛਤਾ ਦਾ ਤੇ ਪੋਲਿਊਸ਼ਨ ਫ੍ਰੀ ਦਾ ਵੀ ਜੋ ਸੰਦੇਸ਼ ਕਲੱਬ ਵੱਲੋਂ ਦਿੱਤਾ ਗਿਆ ਹੈ। ਸਾਈਕਲ ਰੈਲੀ ਸਮਾਣਾ ਦੇ ਵਿੱਚ ਲਗਾਤਾਰ ਅੱਠਵੀਂ ਰੈਲੀ।
ਅਸੀਂ ਦੋ ਚਾਰ ਮਿੰਟ 'ਚ ਵੀ ਸਾਈਕਲ ਰੈਲੀ ਜਿਹੜੀ ਲਾਇਨ ਕਲੱਬ ਸਮਾਣਾ ਗੋਲਡ ਵੱਲੋਂ ਕੀਤੀ ਜਾ ਰਹੀ ਹੈ, ਅਸੀਂ ਪ੍ਰਸ਼ਾਸਨ ਦਾ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਇਹ ਨਾ ਸਟੈਂਡ ਵਾਲੀ ਲਿਆ ਕਰ, ਹਰ ਵਾਰੀ ਕਹਿੰਦੇ ਆ ਤੈਨੂੰ।
सबसे सीनियर प्लेयर है ना, करते हैं अपने दिल में गेम बदल दे। आजा इंडिया नाइन।
अरे देखे हमने बड़े बड़े हैं कोच लाइन पे इनको लाना है साम दाम दंड भेद से।
ਵੀਡੀਓ ਤਾਂ ਬਣ ਰਹੀ ਹੈ ਪੁੱਤ, ਵੀਡੀਓ ਬਣ
ਤੁਹਾਡੀ ਬਣ ਰਹੀ ਹੈ ਬੇਟੇ।
ਵੀਡੀਓ ਦਾ ਹੋਣਾ ਕਰ ਅੱਜ ਦੇ ਮੇਰੇ ਤੁਸੀਂ ਹਾਂ।
ਸਾਡੇ ਪ੍ਰੈਸ ਦੇ ਦੋਸਤਾਂ ਦਾ ਵੀ ਬਹੁਤ-ਬਹੁਤ ਧੰਨਵਾਦ, ਜਿਹੜੇ ਇਸ ਰੈਲੀ ਨੂੰ ਬਹੁਤ ਖੂਬੀ ਨਾਲ ਕਵਰ ਕਰ ਰਹੇ ਨੇ। ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਟ੍ਰੈਫਿਕ ਪੁਲਿਸ ਦਾ ਕਿ ਸਾਰੇ ਰੂਟ ਨੂੰ ਬੜੇ ਸਰਲਤਾ ਦੇ ਨਾਲ ਤੇ ਸਹਿਜਤਾ ਦੇ ਨਾਲ ਮੈਨੇਜ ਕੀਤਾ ਹੈ।
ਚੱਕ ਦੇ।